ਅਸਲਾਮੁਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਬੰਤਾ ਬਾਬਰੀ ਮਸਜਿਦ ਨੂੰ ਸ਼ਹੀਦ ਕਰਕੇ ਮੰਦਰ ਬਣਾਉਣ ਤੇ ਬਹੁਤ ਖੁਸ਼ ਹੈ ਤੇ ਹਿੰਦੂਆਂ ਨੂੰ ਵਧਾਈਆਂ ਦੇਣ ਡਿਆ ਹੈ, ਨਾਲ ਹੀ ਨਾਲ ਹਿੰਦੂਆਂ ਦੇ ਤਰਲੇ ਵੀ ਪਾਉਣ ਡਿਆ ਹੈ। ਕਿਹੜੀ ਗੱਲੋਂ ਤਰਲੇ ਪਾਉਣ ਡਿਆ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਗੱਲਬਾਤ। ਗੋ।
ਬਾਬਾ ਬੰਤਾ ਸਿੰਘ ਦੀਆਂ ਗੱਲਾਂ ਮੈਨੂੰ ਬਿਲਕੁਲ ਵੀ ਨਹੀਂ ਚੰਗੀਆਂ ਲੱਗੀਆਂ, ਕਿਉਂਕਿ ਉਹਨਾਂ ਨੇ ਸਿਰਫ ਇੱਕ ਪਾਸੇ ਦੀ ਗੱਲ ਕੀਤੀ ਹੈ। ਉਹ ਜਿਸ ਮਨਸਬ ਤੇ ਕਾਇਮ ਹੈ, ਉਹਨਾਂ ਨੂੰ ਚਾਹੀਦਾ ਸੀਗਾ ਸੱਚੀ ਤੇ ਖਰੀ ਗੱਲ ਕਰਦੇ। ਜੋ ਚੀਜ਼ ਸੀਗੀ, ਜਿਸ ਤਰ੍ਹਾਂ ਵਾਕਿਆ ਹੋਇਆ ਸੀਗਾ ਜਾਂ ਜਿਸ ਤਰ੍ਹਾਂ ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਏ, ਬਾਬਾ ਬੰਤਾ ਨੇ ਉਸ ਤਰ੍ਹਾਂ ਹੱਕ ਸੱਚ ਦੀ ਗੱਲ ਨਹੀਂ ਕੀਤੀ। ਤੁਸੀਂ ਦਵੋ ਵਧਾਈਆਂ, ਵਧਾਈਆਂ ਦੇਣ 'ਚ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਜਿਸ ਤਰ੍ਹਾਂ ਮੰਦਰ ਬਣਾਇਆ ਗਿਆ ਹੈ ਉਸ ਚੀਜ਼ ਤੇ ਤੇ ਇਤਰਾਜ਼ ਕਰੋ ਕਿ ਮਸਜਿਦ ਨੂੰ ਢਾਹ ਕੇ ਤੇ ਮੰਦਰ ਖੜਾ ਕਰ ਦੇਣਾ, ਕੀ ਇਹ ਸਹੀ ਹੈ ਤੁਹਾਡੇ ਖਿਆਲ ਦੇ ਵਿੱਚ? ਹੁਣ ਤੁਸੀਂ ਆਪ ਹੀ ਦੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੀ ਇਹ ਚੀਜ਼ਾਂ ਬੜੀਆਂ ਗਰਦਿਸ਼ ਕਰਨ ਡਈਆਂ ਹੈ ਕਿ ਸਿੱਖਾਂ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਧੜੇਬਾਜ਼ੀਆਂ ਬਣ ਗਈਆਂ। ਕੁਝ ਸਿੱਖਾਂ ਦਾ ਮੰਨਣਾ ਇਹ ਹੈ ਕਿ ਜਿਹੜਾ ਇਹ ਕੰਮ ਕੀਤਾ ਹੈ ਇਹ ਗਲਤ ਹੈ ਤੇ ਅਸੀਂ ਮੁਸਲਮਾਨਾਂ ਦੇ ਨਾਲ ਖੜੇ ਹਾਂ, ਤੇ ਕੁਝ ਸਿੱਖਾਂ ਦਾ ਮੰਨਣਾ ਇਹ ਹੈ ਕਿ ਨਹੀਂ, ਇਹ ਬਿਲਕੁਲ ਸਹੀ ਹੋਇਆ। ਬਾਬਾ ਬੰਤਾ ਨੇ ਕਿਹਾ ਹੈ ਕਿ ਜਦੋਂ ਉਹਨਾਂ ਦਾ ਜ਼ੋਰ ਚੜ੍ਹਿਆ ਸੀ ਤੇ ਉਹਨਾਂ ਨੇ ਮੰਦਰ ਢਾਹ ਕੇ ਤੇ ਮਸਜਿਦਾਂ ਬਣਾ ਦਿੱਤੀਆਂ ਸੀ, ਤੇ ਹੁਣ ਸਿੱਖ ਹਿੰਦੂਆਂ ਦਾ ਜ਼ੋਰ ਚੜ੍ਹਿਆ ਹੈ ਤੇ ਉਹਨਾਂ ਨੇ ਮੰਦਰ ਢਾਹ ਕੇ ਤੇ ਮਸਜਿਦ ਢਾਹ ਕੇ ਤੇ ਮੰਦਰ ਬਣਾ ਦਿੱਤਾ। ਇਸ ਲਈ ਉਹਨਾਂ ਨੂੰ ਲੱਖ ਲੱਖ ਵਧਾਈਆਂ, ਤੇ ਜਿਹੜੇ ਸਿੱਖ ਇਤਰਾਜ਼ ਕਰਨ ਡਏ ਆ ਉਹਨਾਂ ਦਾ ਇਤਰਾਜ਼ ਕਰਨਾ ਨਹੀਂ ਬਣਦਾ। ਕਿਉਂ ਨਹੀਂ ਬਣਦਾ? ਹਿੰਦੂ ਨਾਲ ਇਹ ਵੀ ਨਾਲ ਟਿੱਪਣੀਆਂ ਕਰਨ ਡਏ ਹੈ, ਤਾਅਨੇਬਾਜ਼ੀਆਂ ਕਰਨ ਡਏ ਹੈ ਕਿ ਜਿਹੜਾ ਉਸ ਰਾਮ ਮੰਦਰ 'ਚ ਆਏਗਾ, ਮੱਥਾ ਟੇਕੇਗਾ, ਉਹ ਦੇਸ਼ ਵਿਰੋ ਉਹ ਦੇਸ਼ ਭਗਤ ਹੈ, ਉਹ ਜਿਹੜਾ ਵਾ ਉਹਨੂੰ ਦੇਸ਼ ਨਾਲ ਬੜਾ ਪਿਆਰ ਹੈ, ਤੇ ਜਿਹੜਾ ਨਹੀਂ ਆਏਗਾ ਉਹ ਦੇਸ਼ ਦਰੋਹੀ ਹੈ, ਉਹ ਆਤੰਕਵਾਦੀ ਹੈ, ਉਹ ਖਾਲਿਸਤਾਨੀ ਹੈ। ਫਿਰ ਬਾਬਾ ਬੰਤਾ ਇਹ ਦੱਸੇ ਕਿ ਕੀ ਉਹਨਾਂ ਦੀਆਂ ਉਹ ਜਿਹੜੇ ਤਾਨਾਬਾਜ਼ੀਆਂ ਕਰਨੀਆਂ ਬਣਦੀਆਂ ਹੈ? ਤੁਸੀਂ ਤਾਂ ਉਹਨਾਂ ਨੂੰ ਵਧਾਈਆਂ ਦੇਣ ਡਏ ਹੋ ਹੈ। ਜਿਹੜਾ ਆਪਣੀ ਮਰਜ਼ੀ ਨਾਲ ਜਾਣ ਡਿਆ ਹੈ ਉਹ ਜਾਵੇ, ਪਰ ਬਾਬਾ ਬੰਤਾ ਜਿਸ ਮਨਸਬ ਤੇ ਫਾਇਜ਼ ਹੈ, ਉਹ ਸਿਰਫ ਅਗਰ ਉਹ ਇਹੋ ਜਿਹੀ ਗੱਲ ਕਰੇ ਤੇ ਉਹ ਸਿੱਖਾਂ ਦੀ ਨੁਮਾਇੰਦਗੀ ਕਰਨ ਡਿਆ ਹੈ, ਉਹਦੀ ਇਸ ਤਰ੍ਹਾਂ ਗੱਲ ਕਰਨੀ ਨਹੀਂ ਬਣਦੀ ਹੈ।
ਜੋ ਹੱਕ ਤੇ ਸੱਚ ਦੀ ਗੱਲ ਹੈ ਨਾ, ਉਹ ਕਰੇ। ਬਾਬਾ ਬੰਤਾ ਕੀ ਇਤਿਹਾਸ ਨੂੰ ਭੁੱਲ ਗਿਆ ਹੈ? ਬਾਬਾ ਬੰਤਾ ਨੇ ਕਿਹਾ ਹਿੰਦੂਆਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਹੈ, ਬਲਕਿ ਹਿੰਦੂਆਂ ਨੇ ਨਹੀਂ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਹੈ ਜ਼ਿਆਦਾ ਹਿੰਦੁਸਤਾਨ ਵਾਸਤੇ। ਤੇ ਦੂਸਰੇ ਪਾਸੇ ਬਾਬਾ ਬੰਤਾ ਰਿਕੁਐਸਟ ਕਰਨ ਦਿਆ ਹੈ, ਤਰਲਾ ਕਰਨ ਦਿਆ ਹੈ ਕਿ ਅਸੀਂ ਤੁਸੀਂ ਸਾਡੇ ਅਸੀਂ ਆਪਣੇ ਦੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਤੁਹਾਡੇ ਗੁਰ ਮੰਦਰ ਬਣਾਏ, ਉਹਨਾਂ ਦੇ ਸੋਨੇ ਨਾਲ ਮੜ੍ਹ ਦਿੱਤਾ, ਤੇ ਹੁਣ ਤੁਸੀਂ ਵੀ ਸਾਡੇ ਮੰਦਰ ਜਿਹੜੇ ਗੁਰਦੁਆਰੇ ਹੈ ਉਹ ਤੁਸੀਂ ਵੀ ਸਾਡੇ ਗੁਰਦੁਆਰੇ ਛੱਡ ਦੇਵੋ। ਸਿੱਖ ਸਰਦਾਰ ਉਹ ਕੌਮ ਹੈ ਜਿਹੜੀ ਬਹਾਦਰੀ ਦੀ ਤੇ ਜੁਰਤ ਦੀ ਅਲਾਮਤ ਸਮਝੀ ਜਾਂਦੀ ਹੈ, ਜਿਹੜੇ ਭੀਖ ਨਹੀਂ ਮੰਗਦੇ ਕਿਸੇ ਕੋ, ਹੱਥ ਨਹੀਂ ਫੈਲਾਉਂਦੇ, ਤਰਲੇ ਨਹੀਂ ਕਰਦੇ, ਬਲਕਿ ਹੱਕ ਤੇ ਸੱਚ ਦਾ ਸਾਥ ਦਿੰਦੇ ਆ। ਗਰਦਨ ਵੀ ਕਟਵਾਉਣੀ ਪੈਂਦੀ ਹੈ ਤੇ ਕਟਵਾਉਂਦੇ ਆ। ਤੇ ਵੀਰੋ, ਮੈਨੂੰ ਤੇ ਅੱਜ ਦੀ ਵੀਡੀਓ ਤੋਂ ਮੈਨੂੰ ਜੋ ਲੱਗਾ ਮੈਂ ਤੁਹਾਨੂੰ ਦੱਸ ਦਿੱਤਾ ਹੈ। ਤੁਹਾਡੇ ਖਿਆਲ 'ਚ ਬਾਬਾ ਬੰਤਾ ਨੇ ਜਿਹੜੀਆਂ ਗੱਲਾਂ ਕੀਤੀਆਂ ਹੈ ਉਹ ਸਹੀ ਕੀਤੀਆਂ ਹੈ? ਕਮੈਂਟ ਕਰਕੇ ਦੱਸੋ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।